भाईचारा खराब होया, ना गामां का भाईचारा खराब होता, ना बड़न देंदे। तेरा तो जितना जोर लगता उतना जोर ला ले।
ਖਬਰ ਆ ਜਿਹੜੀ ਉਹ ਹਰਿਆਣਾ ਤੋਂ ਸਾਹਮਣੇ ਆ ਰਹੀ, ਜਿੱਥੇ ਇੱਕ ਪਿੰਡ ਦੇ ਵਿੱਚ ਹਰਿਆਣਾ ਦੇ ਉਪ ਮੁੱਖ ਮੰਤਰੀ ਦੁਸ਼ਯੰਤ ਚੌਟਾਲਾ ਦੇ ਵੱਲੋਂ ਵੀ ਪ੍ਰੋਗਰਾਮ ਰੱਖਿਆ ਜਾਂਦਾ, ਜਿੱਥੇ ਜਦੋਂ ਉਪ ਮੁੱਖ ਮੰਤਰੀ ਪਹੁੰਚਦੇ ਨੇ ਤਾਂ ਕਿਸਾਨਾਂ ਦੇ ਕਾਫਲੇ ਦੇ ਵੱਲੋਂ ਹਰਿਆਣਾ ਦੇ ਉਪ ਮੁੱਖ ਮੰਤਰੀ ਦਾ ਵਿਰੋਧ ਕੀਤਾ ਜਾਂਦਾ। ਜੇ ਚੱਲਦੇ ਹਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵਿਰੋਧ ਇੰਨਾ ਜ਼ਿਆਦਾ ਹੁੰਦਾ ਕਿ ਉਪ ਮੁੱਖ ਮੰਤਰੀ ਨੂੰ ਆਪਣੀ ਸਿਕਿਉਰਿਟੀ ਸਣੇ, ਆਪਣੀ ਸੁਰੱਖਿਆ ਗਾਰਡ ਦੇ ਸਣੇ ਉੱਥੋਂ ਪ੍ਰੋਗਰਾਮ ਛੱਡ ਕੇ ਭੱਜਣਾ ਪੈ ਜਾਂਦਾ, ਆਪਣੀਆਂ ਗੱਡੀਆਂ ਵਾਪਸ ਮੋੜਨੀਆਂ ਪੈ ਸਕਦੀਆਂ। ਕਿਸਾਨਾਂ ਦਾ ਇੰਨਾ ਜ਼ਿਆਦਾ ਖੌਫ ਹੋਇਆ ਕਿਉਂਕਿ ਲਗਾਤਾਰ ਜਿਹੜੇ ਕਿਸਾਨ ਜਥੇਬੰਦੀਆਂ ਨੇ ਬਾਰਡਰਾਂ 'ਤੇ ਧਰਨੇ 'ਤੇ ਬੈਠੇ। ਉੱਥੇ ਗੱਲ ਕੀਤੀ ਜਾਵੇ ਹਰਿਆਣੇ ਦਾ, ਹਰਿਆਣੇ ਦੇ ਵਿੱਚ 200-300 ਕਿਸਾਨ ਨੇ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਗ੍ਰਿਫਤਾਰ ਕੀਤੇ ਨੇ। ਉੱਥੇ ਗੱਲ ਕੀਤੀ ਜਾਵੇ ਹਰਿਆਣੇ ਦੇ ਨਵਦੀਪ ਦੀ, ਨਵਦੀਪ ਵਾਟਰ ਕੈਨਨ ਵਾਲੀ, ਤਾਂ ਲਗਾਤਾਰ ਉਹ ਵੀ ਪੁਲਿਸ ਦੀ ਹਿਰਾਸਤ ਦੇ ਵਿੱਚ ਆ, ਜਿਹਦੇ ਚੱਲਦਿਆਂ ਕਿਸਾਨ ਜਥੇਬੰਦੀਆਂ ਦੇ ਵਿੱਚ ਕਾਫੀ ਗੁੱਸਾ ਹੈ, ਜਿਹਦੇ ਚੱਲਦਿਆਂ ਹੁਣ ਹਰਿਆਣਾ ਦੇ ਉਪ ਮੁੱਖ ਮੰਤਰੀ ਨੂੰ ਇਸਦਾ ਵਿਰੋਧ ਦਾ ਸਾਹਮਣਾ ਕਰਨਾ ਪਿਆ। ਕਿਸਾਨ ਜਥੇਬੰਦੀ ਦੇ ਵੱਲੋਂ ਸਿੱਧੇ ਕਿਸਾਨ ਏਕਤਾ ਜਿੰਦਾਬਾਦ ਦੇ ਨਾਅਰੇ ਲਗਾਏ ਗਏ ਤੇ ਜਿਸ ਦੌਰਾਨ ਦੁਸ਼ਯੰਤ ਚੌਟਾਲਾ ਨੂੰ ਉਹੀ ਜਿਹੜੇ ਪੈਰੀਂ ਦੁਸ਼ਯੰਤ ਚੌਟਾਲਾ ਆਏ ਸੀ, ਉਹੀ ਪੈਰੀਂ ਉਹਨਾਂ ਨੂੰ ਵਾਪਸ ਮੁੜਨਾ ਪਿਆ, ਜਿਹਦੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਸਾਫ਼ ਦੇਖ ਸਕਦੇ।
भाज गया भाई, भाज गया। जमा झूठी दुकानदारी है, जमा झूठी दुकानदारी है।
गमी में को आया है, ट्रैक्टर पुराना रोड पर नहीं आया भाई, गमिया में को आया है, मैं रोड पर खड़ा हुआ था, उड़वा आया कोनी भाई।
राम ने गुआंदा, गुआंदा तो उड़ो गमिया में को।
वो नेता बने थे पहला, वो मिली भगत हुए भी, उन्होंने खेड़ी नाश करवा था।
बीजेपी के खिलाफ वोट दिए, हाँ। हमें बेच दिए।
किसान मजदूर एकता जिंदाबाद। जिंदाबाद, जिंदाबाद। किसान मजदूर एकता जिंदाबाद।
जिंदाबाद, जिंदाबाद। 10 ही वोट है गाम में, फालतू वोट नहीं मिलेंगे।
ये प्रोग्राम करके न उरे को
कर दिया बस, जाओ, करिए जाओ।
खेतां में तो जागा भाई, जो मैन गली है, कोई कच्चा रास्ता है। कच्चा रास्ता भाई साहब, यो कच्चा रास्ता है, पक्का रास्ता कोनी है, कच्चा रास्ता है खेतां का। ये जाओ, मेन राह पर रोड पा में है भाई साहब।
यो भाई, गामां का भाईचारा खराब करवाने का काम कर रहा है। तू तो यो न्यू कह मैं बीजेपी का, यो हमारा भाईचारा खराब करवाने का काम करने लग रहा है, लेकिन भाई एक बात बता।
ਇਹ ਕਿਸਾਨ ਜਥੇਬੰਦੀ ਦੇ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ। ਉੱਥੇ ਹੀ ਕਿਸਾਨ ਜਥੇਬੰਦੀ ਦਾ ਕਹਿਣਾ, ਜਿੰਨਾ ਟਾਈਮ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜੇਲ੍ਹ ਦੇ ਵਿੱਚ ਕਿਸਾਨ ਜਿਹੜੇ ਬੰਦ ਨੇ ਉਹ ਰਿਹਾ ਨਹੀਂ ਕੀਤੇ ਜਾਂਦੇ। ਅਤੇ ਨਵਦੀਪ ਵਾਟਰ ਕੈਨਨ ਵਾਲਾ ਦਾ ਹੁਣ ਮੁੱਦਾ ਕਿ ਜਿਹਨਾਂ ਦਾ ਉਹਨੂੰ ਰਿਹਾ ਨਹੀਂ ਕੀਤੇ, ਓਨਾ ਟਾਈਮ ਅਸੀਂ ਚੁੱਪ ਨਹੀਂ ਬੈਠਾਂਗੇ। ਲਗਾਤਾਰ ਬੀਜੇਪੀ ਲੀਡਰਾਂ ਦਾ, ਚਾਹੇ ਕੋਈ ਪਾਰਟੀ ਲੀਡਰ ਹੋਵੇ, ਲਗਾਤਾਰ ਅਸੀਂ ਵਿਰੋਧ ਕਰਾਂਗੇ, ਕਿਉਂਕਿ ਵੋਟਾਂ ਦੇ ਵਿੱਚ ਅਸੀਂ ਚੋਣ ਪ੍ਰਚਾਰ ਕਰਨ ਆਉਣੇ ਲੀਡਰਾਂ ਨੂੰ ਸਵਾਲ ਜਵਾਬ ਪੁੱਛਾਂਗੇ। ਇਹਨਾਂ ਦਾ ਕਹਿਣਾ ਕਿ ਅਸੀਂ ਪੁੱਛਾਂਗੇ ਵੀ ਤੁਸੀਂ ਸਾਡੇ ਨਾਲ ਅੱਤਿਆਚਾਰ ਕੀਤਾ ਹਰਿਆਣਾ ਬਾਰਡਰ ਤੇ, ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਕਿਉਂ ਵਰ੍ਹਾਏ ਗਏ, ਗੋਲੀਆਂ ਕਿਉਂ ਮਾਰੀਆਂ, ਨੌਜਵਾਨ ਸ਼ੁਭਕਰਨ ਦੀ ਮੌਤ ਜਿਹੜਾ ਸ਼ਹੀਦ ਹੁੰਦਾ ਉਹਦਾ ਕੌਣ ਜ਼ਿੰਮੇਵਾਰ ਹੈ, ਜਿਸ ਨੂੰ ਲੈ ਕੇ ਸਾਡੇ ਸਵਾਲ ਜਵਾਬ ਕੀਤੇ ਜਾਣਗੇ। ਪਰ ਜੇਕਰ ਕੋਈ ਨਹੀਂ ਮੰਨਦਾ ਜਾਂ ਲੀਡਰ ਸਾਡੇ ਸਵਾਲਾਂ ਤੋਂ ਭੱਜੇਗਾ ਤਾਂ ਸਾਡੇ ਵੱਲੋਂ ਕਾਲੀ ਝੰਡੇ ਨਾਲ ਵਿਰੋਧ ਕੀਤਾ ਜਾਵੇ। ਉੱਥੇ ਹੁਣ ਮਿਸਾਲ ਦੇਖਣ ਨੂੰ ਮਿਲੀ ਹੈ ਹਰਿਆਣਾ ਦੇ ਵਿੱਚ, ਹਰਿਆਣਾ ਦੇ ਕਿਸਾਨਾਂ ਦੇ ਵੱਲੋਂ ਦੁਸ਼ਯੰਤ ਚੌਟਾਲਾ ਨੂੰ ਉਹੀ ਪੈਰੀਂ ਵਾਪਸ ਭੇਜਣਾ ਪਿਆ ਜਿਹੜੇ ਪੈਰੀਂ ਚੌਟਾਲਾ ਜੀ ਪ੍ਰੋਗਰਾਮ ਦੇ ਵਿੱਚ ਪਹੁੰਚ। ਦੱਸ ਦਈਏ ਕਿ ਲਗਾਤਾਰ ਕਿਸਾਨਾਂ ਦੇ ਵੱਲੋਂ ਬੀਜੇਪੀ ਲੀਡਰਾਂ ਦਾ ਅਤੇ ਬੀਜੇਪੀ ਨਾਲ ਗਠਬੰਧਨ ਕਰਨ ਵਾਲੇ ਲੀਡਰਾਂ ਦਾ ਵਿਰੋਧ ਕੀਤਾ ਜਾ ਰਿਹਾ। ਉੱਥੇ ਹੀ ਹਰਿਆਣਾ ਦੇ ਵਿੱਚ ਵੱਡੀ ਖਬਰ ਹਰਿਆਣਾ ਦੇ ਸਾਹਮਣੇ ਹੈ, ਜਿੱਥੇ ਹਰਿਆਣਾ ਦੇ ਉਪ ਮੁੱਖ ਮੰਤਰੀ ਦੁਸ਼ਯੰਤ ਚੌਟਾਲਾ ਦਾ ਕਿਸਾਨਾਂ ਦੇ ਵੱਲੋਂ ਵੱਡਾ ਜਿਹੜਾ ਵਿਰੋਧ ਕੀਤਾ ਗਿਆ ਤੇ ਉਹਨੂੰ ਉੱਥੋਂ ਗੱਡੀਆਂ ਦੇ